ਚਾਹ ਪੀਓਗੇ ਚਾਹ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਨਥਾਣਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਤੇ ਡਿਸਟ੍ਰਿਕਟ ਵੀ ਬਠਿੰਡਾ ਜੀ। ਤੇ ਆਪਾਂ ਇੱਕ ਸ਼ਾਹੀਵਾਲ ਗਾਂ ਦਿਖਾਉਣੀ ਹੈ ਤੁਹਾਨੂੰ ਵੀਡੀਓ ਦੇ ਵਿੱਚ। ਇਹ ਡਿਟੇਲ ਤੋਂ ਪਹਿਲਾਂ ਤੁਹਾਨੂੰ ਐਡਰੈਸ ਦੱਸ ਦਿੱਤਾ ਹੈ ਤੇ ਇੱਕ ਬੇਨਤੀ ਹੈ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ, ਜਿਹੜੇ ਪਹਿਲੀ ਵਾਰ ਦੇਖ ਰਹੇ ਆ ਵੀਡੀਓ ਨੂੰ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ। ਤੇ ਪਹਿਲੀ ਵਾਰ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ ਤੇ ਬਾਈ ਜੀ ਨੂੰ ਮਿਲਾਉਂਦੇ ਹਾਂ ਤੁਹਾਨੂੰ ਜਿਨ੍ਹਾਂ ਕੋਲੇ ਗਾਂ ਖੜੀ ਆ ਇਹ, ਤੇ ਐਡਰੈਸ ਬਾਈ ਦੁਬਾਰਾ ਫੇਰ ਕਨਫਰਮ ਕਰਨਗੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਹਾਂ ਬਾਈ, ਥੋੜਾ ਉੱਚੀ ਬੋਲਿਓ। ਤੇ ਬਾਈ ਜੀ, ਆਪਣਾ ਐਡਰੈਸ ਕਨਫਰਮ ਕਰ ਦਿਓ।
ਐਡਰੈਸ ਪਿੰਡ ਨਥਾਣਾ ਜੀ, ਜ਼ਿਲ੍ਹਾ ਬਠਿੰਡਾ। ਨਥਾਣੇ ਤੋਂ ਭਗਤਾ ਰੋਡ ਜਾਂਦਾ, ਉਸ ਸੜਕ ਤੇ ਘਰ ਆਪਣਾ।
ਠੀਕ ਹੈ ਜੀ।
ਹਾਂਜੀ, ਮੇਨ ਰੋਡ ਦੇ ਉੱਪਰ ਹੀ।
ਠੀਕ ਹੈ ਜੀ, ਤੇ ਆਪਣਾ ਨਾਮ ਦੱਸ ਦਿਓ ਬਾਈ।
ਮੇਰਾ ਨਾਮ ਚੰਦਰਪਾਲ ਸਿੰਘ ਹੈ।
ਅੱਛਾ ਜੀ, ਤੇ ਆਪਾਂ ਵੈਟਰਨਰੀ ਪ੍ਰੈਕਟਿਸ ਕਰਦੇ ਹਾਂ ਨਾ?
ਹਾਂਜੀ, ਮੈਂ ਪ੍ਰੈਕਟਿਸ ਕਰਦਾ ਜੀ, ਏਆਈ ਵਰਕ ਵੇਰਕਾ ਰੰਗ।
ਠੀਕ ਹੈ ਜੀ। ਹਾਂਜੀ ਦੋਸਤੋ, ਇਹ ਬਾਈ ਜੀ ਵੈਟਰਨਰੀ ਦੇ ਆਪਣਾ ਏਆਈ ਪ੍ਰੈਕਟਿਸ ਕਰਦੇ ਆ ਤੇ ਨਾਮ ਬਾਈ ਦਾ ਚੰਦਰਪਾਲ ਸਿੰਘ, ਪਿੰਡ ਨਥਾਣਾ। ਤੇ ਇਹਨਾਂ ਕੋਲੇ ਬਹੁਤ ਸੋਹਣੇ ਪਸ਼ੂ ਹੈ। ਸ਼ਾਹੀਵਾਲ ਦੀਆਂ ਦੋ ਗਾਈਆਂ, ਜਿਨ੍ਹਾਂ ਚੋਂ ਇੱਕ ਵਿਕਾਊ ਹੈ। ਤੇ ਮੇਰੇ ਖਿਆਲ 'ਚ ਬਾਈ ਦੂਜੇ ਸੂਏ ਗਾਂ ਇਹ?
ਹਾਂਜੀ, ਦੂਜੇ ਸੂਏ ਆ, ਚਾਰ ਦੰਦ ਆ, ਹੁਣ ਛੇ ਦੇ ਦੰਦ ਨਾ ਇਹ ਚੱਕਦੀ ਆ, ਸਿੱਟ ਕੇ।
ਅੱਛਾ, ਅਜੇ ਸਿੱਟ ਗਈ, ਮਤਲਬ ਚੱਕੇ ਨਹੀਂ ਅਜੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਚਿਰ ਬਾਕੀ ਹੈ ਬਾਈ ਸੂਣ ਦਾ ਇਹਦਾ?
ਇਹਦੇ 20 ਤੋਂ 25 ਦਿਨ ਬਾਕੀ ਹੈ ਜੀ ਹਲੇ ਦਿਨ ਪੂਰੇ ਹੋਣ 'ਚ, ਮਤਲਬ 20 ਦਿਨ ਬਾਕੀ ਹੈ ਦਿਨ ਪੂਰੇ ਹੋਣ 'ਚ, ਬਾਕੀ ਉੱਤੇ ਪਸ਼ੂ ਲੈ ਜਾਂਦਾ।
ਠੀਕ ਹੈ ਜੀ, 20 ਦਿਨਾਂ ਮਤਲਬ ਹਜੇ ਇਹਦੇ ਬਾਕੀ ਹੈ, ਹਨਾ?
ਹਾਂਜੀ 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 ਹਾਂਜੀ
ਦੋਸਤੋ, ਹਜੇ ਸ਼ੁਰੂ ਕਰ ਰਹੀ ਹੈ ਤਿਆਰੀ, ਵੇਖੋ। ਤੇ ਬਹੁਤ ਸੋਹਣੀ ਗਾਂ ਹੈ ਤੇ ਫੁੱਲ ਪਿਓਰ ਹੈ, ਤਕਰੀਬਨ 90-95 ਪੈਸੇ ਹੈਗੀ ਹੈ ਪਿਓਰਟੀ 'ਚ। ਤੇ ਬਈ ਇਹਦਾ ਰਿਕਾਰਡ ਆਪਣੇ ਕੋਲੇ ਕੋਈ ਸੀਮਨ ਦਾ?
ਹਾਂਜੀ ਹਾਂਜੀ। ਇਹਦਾ ਨਾ S29 ਦੀ ਹੈਗੀ ਆਪ ਇਹ ਸੈਗ ਦਾ S29।
ਇਹ S29 ਦੀ ਹੈ, ਸੈਗ ਦੇ S29 ਦੀ।
ਹਾਂ ਹਾਂ ਹਾਂ। ਮੰਨ ਲਓ ਇਹ ਨਾ ਪੁਰਾਣੀ ਦੇਸੀ ਬਲੱਡ ਲਾਈਨ ਆ, ਇਹ ਨਹੀਂ ਵੀ ਦੋਗਲੀ ਗਾਂ ਚੋਂ ਨਿਕਲੀ ਵੀ ਆ।
ਠੀਕ ਹੈ ਜੀ, ਪਿਓਰ ਸ਼ਾਹੀਵਾਲ ਚੋਂ ਆਈ ਵੀ ਹੈ ਜਾਣੀ ਕਿ।
ਹਾਂਜੀ ਹਾਂਜੀ। ਤੇ ਪਿਓਰ ਸਾਹੀਵਾਲ ਚੋਂ ਆਈ ਵੀ ਆ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਕੋਈ ਰਿਕਾਰਡ ਬਾਈ ਜੀ?
ਇਹਦੀ ਮਾਂ ਸੀਗੀ ਜਿਹੜੀ ਉਹ ਵੇਰਕਾ ਦਾ ਬੁੱਲ ਸੀਗਾ ਸਾਹੀਵਾਲ, ਸਾਹੀਵਾਲ 3 ਨੰਬਰ, ਸਾਹੀਵਾਲ 3।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਉਹ ਇਹਦੀ ਮਾਂ ਸੀਗੀ ਜੀ। ਹਾਂਜੀ,
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦਾ ਜੀ?
ਮਾਂ ਦਾ ਦੁੱਧ ਸੀਗਾ ਇਹਦਾ ਮੰਨ ਲਓ 13-14 ਲੀਟਰ।
13-14 ਲੀਟਰ ਦੁੱਧ ਸੀਗਾ ਮਾਂ ਦਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਦੂਸਰੇ ਸੂਏ 'ਚ ਐਤਕੀ?
ਤੇ ਹਾਂਜੀ, ਇਹ ਦੂਸਰੇ ਸੂਏ ਨੇ 14 ਲੀਟਰ ਪਹਿਲੇ ਸੂਏ ਦਿੱਤਾ।
ਪਹਿਲੇ ਸੂਏ ਦਾ 14 ਲੀਟਰ ਦੁੱਧ ਸੀਗਾ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ। ਫੈਟ ਪਰਸੈਂਟੇਜ ਇਹਦੀ 70, 7 ਤੋਂ ਪਲੱਸ ਵੀ ਆ ਜਾਂਦੀ ਹੈ।
ਅੱਛਾ, 7-0 ਤੱਕ ਫੈਟ ਦੀ ਆਉਂਦੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਤੇ 13-14 ਲੀਟਰ ਦੁੱਧ ਸੀ ਬਾਈ ਜੀ, ਹਨਾ?
ਹਾਂਜੀ, ਪਹਿਲੇ ਸੂਏ ਇਹ ਦੋ ਦੰਦ ਸੂਈ ਸੀ ਜਿਹੜੀ।
ਹਾਂ, ਤੇ ਬਾਕੀ ਦੋਸਤੋ ਦੇਖੋ, ਤੇ ਥਣ ਵੀ ਬਹੁਤ ਸੋਹਣੇ ਆ, ਜਿਵੇਂ ਸ਼ਾਹੀਵਾਲ ਗਾਈਆਂ ਦੇ ਥਣ ਥੱਲੇ ਨੂੰ ਲਮਕ ਜਾਂਦੇ ਆ। ਬਹੁਤ ਛੋਟਾ ਥਣ ਹੈ, ਬੜਾ ਲੰਬਾ ਨਹੀਂ ਤੇ ਛੋਟਾ ਨਹੀਂ, ਹੱਥੀ ਚਵਾਈ ਵਾਲਾ। ਤੇ ਬਾਕੀ ਬੰਨ ਤੇ ਪਿਓਰਟੀ 'ਚ ਦੇਖੋ ਤੁਸੀਂ, ਮੱਥਾ ਛੋਟਾ ਹੈ, ਪਿੱਛੇ ਨੂੰ ਢਲਮਾ ਹੈ ਤੇ ਬੰਨ ਵੀ ਪੂਰੀ ਹੈ।
ਬਾਕੀ ਸੀਲ ਠੰਡੀ ਬਹੁਤ ਹੈਗੀ ਹੈ ਜੀ।
ਤੇ ਆਪਾਂ ਤੋਰ ਕੇ ਤੁਹਾਨੂੰ ਦਿਖਾਵਾਂਗੇ। ਚਲੋ ਬਾਈ, ਤੋਰੇ ਨੂੰ ਮਾੜਾ ਜਿਹਾ।
ਸੋਰੀ। ਹਾਂ,
ਬਹੁਤ ਬਹੁਤ ਠੰਡੀ ਗਾਂ ਜੀ, ਸੀਲ ਹੈ। ਬਾਈ ਨੇ ਇੱਕ ਸੂਆ ਚੋਈ ਹੈ ਤੇ ਦੂਜੇ ਸੂਏ ਵਾਸਤੇ ਪ੍ਰੈਗਨੈਂਟ ਹੈ। ਲਿਆਓ ਜੀ, ਮੋੜ ਲਿਓ। ਤੇ ਰੰਗਬੰਦੀ ਬਹੁਤ ਸੋਹਣੀ ਹੈ। ਤੇ ਬਾਈ ਜੀ, ਇਹਦਾ ਮੁੱਲ?
ਇਹਦਾ ਮੁੱਲ ਫੋਨ ਤੇ ਹੀ ਦੱਸ ਦਿਆਂਗੇ ਜੀ।
ਅੱਛਾ, ਮੁੱਲ ਕਰਨਗੇ ਫੋਨ ਤੇ ਬਾਈ ਜੀ।
ਹਾਂਜੀ, ਫੋਨ ਤੇ ਦੱਸ ਦਿਆਂਗੇ।
ਠੀਕ ਹੈ ਜੀ। ਤੇ ਬਾਈ ਜੀ ਕਿਵੇਂ ਊਂ ਕੌੜ?
ਹਾਂਜੀ, ਬਾਕੀ ਘਰੇ ਰੱਖਣ ਵਾਲੀ ਆ, ਫੁੱਲ ਗਾਰੰਟੀ ਵਾਲੀ ਗਾਂ ਉਹ।
ਠੀਕ ਹੈ, ਤੇ ਚਵਾਈ ਚ ਕੌੜ ਤਾਂ ਨਹੀਂ ਗੀ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਹਾਂ, ਮਾੜਾ ਜਿਹਾ ਹੱਥ ਮਾਰ ਕੇ ਦਿਖਾ ਦਿਓ ਥਣਾਂ ਤੇ।
ਹਾਂਜੀ।
ਹਾਂ, ਬਹੁਤ ਸੋਹਣੀ ਠੰਡੀ ਸ਼ਾਂਤ ਗਾਂ ਜੀ। ਤੇ ਬਿਲਕੁਲ ਸੜਕ ਤੇ ਪਸ਼ੂ ਬੱਝੇ ਵੇ ਆ, ਕੋਈ ਐ ਨਹੀਂ ਡਰਦੇ ਨਹੀਂ। ਤੇ ਵੀਡੀਓ ਨੂੰ ਆਪਾਂ ਇੱਥੇ ਕਰਾਂਗੇ ਸਮਾਪਤ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੇਗਾ, ਇਸ ਨੰਬਰ ਤੇ ਕੰਟੈਕਟ ਕਰਕੇ ਗਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ।